ਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਡੀਆਈਜੀ ਪੁੱਲਰ ਨੂੰ ਫਸਾਉਣ ਵਾਲਾ ਆਕਾਸ਼ ਬੱਤਾ ਹੁਣ ਆਪ ਵੀ ਬੁਰਾ ਫਸ ਗਿਆ ਨਾ ਸਿਰਫ ਆਪ ਫਸਿਆ ਬਲਕਿ ਸੁਖਵੀਰ ਬਾਦਲ ਨੂੰ ਵੀ ਫਸਾਤਾ ਹੈ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ حاصل ਕਰਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਆਕਾਸ਼ ਬੱਤਾ ਉਹ ਸ਼ਖਸ ਜਿਹਨੇ ਡੀਆਈਜੀ ਪੁੱਲਰ ਨੂੰ ਫਸਾਇਆ ਸੀ ਪਰ ਦੂਜੇ ਪਾਸੇ ਡੀਆਈਜੀ ਪੁੱਲਰ ਰਹਾਂ ਕਿਨੇ ਹੋਣ ਜਾ ਰਹੇ ਨੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਤਰਥੰਨੀ ਮਚਾ ਦਿੱਤੀ ਹੈ ਕਿ ਬੀਆਈਜੀ ਭੁੱਲਰ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਲ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਰਾਮਦ ਹੋਇਆ ਸੀ ਔਰ ਬੀਆਈਜੀ ਭੁੱਲਰ ਇਸ ਵਕਤ ਵੀ ਸੀਬੀਆਈ ਦੀ ਕਸਟਡੀ ਦੇ ਵਿੱਚ ਨਹੀਂ ਪਰ ਇਹਦੇ ਵਿੱਚ ਸੁਖਵੀਰ ਸਿੰਘ ਬਾਦਲ ਦਾ ਨਾਮ ਕਿਵੇਂ ਆ ਗਿਆ ਉਹ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ ਕਿਵੇਂ ਕਾਲੀ ਦਲ ਦੇ ਵਿੱਚ ਇਹ ਸਥਵਰ ਨੂੰ ਲੈ ਕੇ ਵੀ ਭਾਜਣਾ ਪੈ ਚੁੱਕੀਆਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਭਵਨਤ ਸਿੰਘ ਮਾਨ ਨੂੰ ਇੱਕ ਵੀਡੀਓ ਦੇ ذریعے ਮੈਂ ਕਿਹਾ ਸੀ ਕਿ ਭਾਈ ਇਹਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਹੱਥ ਕਾਂਗਰਸ ਔਰ ਦੂਜੇ ਪਾਸੇ ਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਔਰ ਆਕਾਸ਼ ਬੱਤਾ ਅੰਦਰ ਕਿਵੇਂ ਜਾਣਗੇ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੀ ਖਬਰ ਆਕਾਸ਼ ਬੱਤਾ ਦੀ ਹੈ ਜਿਨੇ ਡੀਆਈਜੀ ਭੁੱਲਰ ਨੂੰ ਪੁਸਾਇਆ ਸੀ ਔਰ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ ਅੱਜ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਹਲਚਲ ਦੇਖਣ ਨੂੰ ਮਿਲੂਗੀ ਕਿਉਂਕਿ ਸਗਰੀਵ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਗਏ ਨਾਪਾ ਦੀ ਨਿਊ ਜੇਲ੍ਹ ਦੇ ਵਿੱਚ ਇਸ ਵਕਤ ਵਿਕਰਮ ਸਿੰਘ ਮਜੀਠੀਆ ਵੀ ਬੰਦ ਨੇ ਔਰ ਹੁਣ ਬਾਰੀ ਆ ਗਈ ਹੈ ਜੀ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਪਰ ਡੀਆਈਜੀ ਭੋਲਰ ਨੂੰ ਪਸਾਉਣ ਵਾਲੇ ਆਕਾਸ਼ ਬੱਤਾ ਕਿਵੇਂ ਜਾਂਦੇ ਨੇ ਵਕੀਲ ਦੇ ਜਰੀਏ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ ਉਸੇ ਵਕੀਲ ਦੇ ਬਿਆਨ ਸੁਣਾਉਣ ਜਾ ਰਿਹਾ ਜਿਹਦਾ ਬਹੁਤ ਵੱਡਾ ਦਾਵਾ ਔਰ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਇੱਕ ਵੱਡਾ ਮੋਰ ਲਿਆ ਯਾਨੀ ਕਿਹਦਾ ਸਾਖਸ਼ ਆਕਾਸ਼ ਬੱਤਾ ਜਿਹਨੂੰ ਕਹਿੰਦੇ ਸੀਗੇ ਕਹਿੰਦੇ ਡੀਆਈਜੀ ਨੂੰ ਪਸਾ ਦੇ ਨੇ ਪਰ ਉਹਦੇ ਵਿੱਚੋਂ ਖੁਦ ਫਸ ਗਏ ਨੇ ਔਰ ਦੂਜੇ ਪਾਸੇ ਡੀਆਈਜੀ ਭੋਨਰ ਬਾਅਦ ਜੇ ਤਾਂ ਵਰੀ ਨਿਕਲਣਗੇ ਇਹ ਵੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰੂੰਗਾ ਪਹਿਲਾ ਆਕਾਸ਼ ਵੱਤਾ ਅੰਦਰ ਕਿਵੇਂ ਜਾਣਗੇ ਇਹ ਖਬਰ ਸੁਣਦੇ ਫਿਰ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੀਆਈਜੀ ਤੇ ਬਹੁਤ ਵੱਡੇ ਅਪਡੇਟ ਸੁਣੋ ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਕਾਇਦ ਵੀ ਕਰਾਉਣਾ ਬੰਦੇ ਨੂੰ ਉਹ ਤਾਂ ਵੱਖਰੀ ਗੱਲ ਹੈ ਪਰ ਹੁਣ ਕਾਨੂੰਨ ਦੀ ਜਾਜ ਆ ਗਈ ਦਾ ਪੇਚ ਆ ਗਿਆ ਸਮਝ ਲੱਗ ਗਈ ਕਾਨੂੰਨ ਦੀ ਲਾਈਨ ਨੂੰ ਪੜ੍ਹਨਾ ਆ ਗਿਆ ਉਹਦਾ ਮਤਲਬ ਕਢਣਾ ਆ ਗਿਆ ਤੇ ਇਹ ਬੰਦਾ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਡੈਡੀ ਝੜਾ ਹੈ ਤੁਹਾਡਾ ਉਦੋਂ ਮੱਥਾ ਠਣਕਿਆ ਕਿ ਸੀਬੀਆਈ ਨੂੰ ਸਿੱਧਾ ਅਰੈਸਟ ਕਰਵਾਇਆ ਡੀਆਈਜੀ ਭੁੱਲਰ ਨੂੰ ਤੇ ਡੀਆਈਜੀ ਛੋਟੀ ਮੋਟੀ ਗੱਲ ਛੋਟੀ ਮੋਟੀ ਗੱਲ ਨਹੀਂ ਜ਼ਿਲ੍ਹੇ ਦਾ ਮਾਲਕ ਹੈ ਮਹਾਰਾਜ ਜ਼ਿਲ੍ਹਾ ਕੀ ਪੰਜਾਬ ਦਾ ਮਾਲਕ ਹੈ ਤਿੰਨ ਜ਼ਿਲ੍ਹਿਆਂ ਦਾ ਮਾਲਕ ਨਹੀਂ ਪੰਜਾਬ ਦਾ ਹੀ ਮਾਲਕ ਹੈ ਤੇ ਮੌਜੂਦਾ ਡੀਆਈਜੀ ਨੂੰ ਫੜਾ ਲੈਣਾ ਸੁਮੇਤ ਸਿੰਘ ਸਿਆਣੀ ਦੇ ਕਤਲ ਦੇ ਪਰਚੇ ਕੋਈ ਕੁਝ ਹਿਤ ਤੱਕ ਨਹੀਂ ਫੜਿਆ ਗਿਆ ਆਮ ਲੋਕਾਂ ਦੀ ਭਾਵਨਾ ਦਾ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਲੋਕਾਂ ਨੇ ਵੀ ਪਰ ਉਹ ਸ਼ਾਬਾਸ਼ ਇਸ ਗੱਲ ਦੀ ਦੰਦੇ ਸੀ ਕਿ ਵੱਡੀਆਂ-ਵੱਡੀਆਂ ਸਰਕਾਰਾਂ ਦਾਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ ਉਹਨਾਂ ਨੇ ਤੇ ਹੱਥ ਨਹੀਂ ਪਾਇਆ ਤੇ ਇਸ ਮੁੰਡੇ ਨੇ ਇੰਨੀ ਹਮਤਤਾ ਕੀਤੀ ਸਿੱਧਾ सीबीआई ਨੂੰ ਸ਼ਿਕਾਇਤ ਦਿੱਤੀ ਟਰੈਪ ਲੱਗਿਆ ਸਬੂਤ ਸੀ ਤੇ ਫੜਿਆ ਗਿਆ ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ ਪਰ ਇਸ ਬੰਦੇ ਨੇ ਆਪਣਾ ਚਾਰਜ ਜੋ ਕਿ 16 ਲੱਖ ਰੁਪਏ ਬਚਾਉਣਾ ਸੀ ਤੇ ਇਹਨੇ ਕਿਹਾ ਵੀ ਨਾਲੇ ਵਾਵਾ ਖੱਟ ਲਾਂਗੇ ਨਾਲੇ ਪ੍ਰਾਈਵੇਟ ਸਪான்ਸਰਾਂ ਦੇ ਪੈਸੇ ਵਿਚਾਲਾਂਗੇ ਸਰਕਾਰ ਕੋਲੋਂ ਸਿਕਿਉਰਟੀ ਲੈ ਲਾਂਗੇ ਤੇ ਆਪਾਂ ਸਰਕਾਰੀ ਸਿਕਿਉਰਟੀ ਲੈ ਚੁੱਕਾ ਹਾਂ ਪਰ ਉਹ ਉਹਨੇ ਦੁਖੀ ਉਹ ਕਿ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਆ ਸੀ ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਂਦਾ ਆਪਣੀ ਉਮਰ 1992 ਦਾ ਬਰਥ ਹੈ ਦਾ 26 ਜਨਵਰੀ 92 22 ਸਾਲ ਤੋਂ ਘੱਟ ਉਮਰ ਜਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਉਤੇ ਪਰਚਾ ਆਲੋ ਪਰਚਾ ਤਾਂ ਸੁਣ ਲਿਆ ਪੰਜਾਬ ਵਾਲੇ ਵਕੀਲ ਦਾ ਦਾਵਾ ਉਹ ਕਹਿੰਦੇ ਨੇ ਕਿ ਆਕਾਸ਼ ਭੱਤਾ ਅੰਦਰ ਜਾਣਗੇ ਆ ਡੀਆਈਜੀ ਭੁੰਨਰ ਉਹ ਬਾਜਿਤ ਬਰੀ ਹੋ ਕੇ ਬਾਹਰ ਨਿਕਲੇ ਜਾਣਗੇ ਕਿਉਂ ਕਿ ਸੀਬੀਆਈ ਦੇ ਹਾਲੇ ਤੱਕ ਵੀ ਡੀਆਈਜੀ ਭੁੰਨਰ ਦਾ ਰਿਮਾਂਡ ਨਹੀਂ ਮੰਗਿਆ ਇਹਦਾ ਮਤਲਬ ਕੀ ਹੈ ਕਿ ਕੇਸ ਹਲਕੇ ਦੇ ਵਿੱਚ ਲਿਆ ਗਿਆ ਔਰ ਦੂਜੇ ਪਾਸੇ ਡੀਆਈਜੀ ਭੁੰਨਰ ਬਾਜਿਤ ਜੇਕਰ ਬਰੀ ਹੁੰਦੇ ਨੇ ਆਕਾਸ਼ ਭੱਤਾ ਉਸ ਤੋਂ ਵੀ ਪਹਿਲਾਂ ਅੰਦਰ ਜਾਣਗੇ ਔਰ ਹੁਣ ਦੂਜੇ ਪਾਸੇ ਆਜੋ ਵੀ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਕਿਉਂਕਿ ਇੱਕ ਬਿਆਨ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਯਾਨੀ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਉਸ ਨੂੰ ਸੁਣ ਲਿਆ ਉਹ ਵਾਇਰਲ ਹੋ ਚੁੱਕਿਆ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਹਿੰਦੇ ਜੀ ਮੁੱਖ ਮੰਤਰੀ ਭਵਨਤ ਸਿੰਘ ਮਾਨ ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਾਦ ਵੱਡੀ ਗੱਲ ਕਹੀ ਹੈ ਬਨਾਲਾ ਮਤਾਨੂੰ ਦੱਸਦਾ ਕਿ ਪੰਜਾਬ ਦੇ ਲੋਕਾਂ ਨੇ ਕੀ ਕਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਸੱਤਾ ਆ ਜਾਵੇ ਪੰਜਾਬ ਦੇ ਅੰਦਰ ਸਾਡੀ ਵਾਪਸੀ ਕਰਵਾਈ ਜਾਵੇ ਪਰ ਦੂਜੇ ਪਾਸੇ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ ਭਏ ਪੰਡਾਲ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਭਲੇਖੇ ਵਿੱਚ ਨਾ ਰਹਿਣ ਮੈਂ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਉਂਗਾ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਹੋਊਗੀ ਇਹਦਾ ਮਤਲਬ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਜੀ ਆਪਸ ਦੇ ਵਿੱਚ ਭੜਨਗੇ ਤੇ ਫੇਰ ਸਰਕਾਰ ਆ ਜਿਹੜੀ ਉਹ ਹੀ ਲੈ ਜਾਣੀ ਹੈ ਤੇਰਾ ਮਤਲਬ ਕੀ ਨਿਕਲ ਰਹ ਗਿਆ ਗੱਲ ਦਾ ਇਹ ਕੋਈ ਛੋਟਾ ਮੋਟਾ ਮਤਲਬ ਨਹੀਂ ਬਲਕਿ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਗੱਲ ਵੱਡੇ ਪੱਧਰ ਦੇ ਉੱਤੇ ਹਿੰਸਾ ਕਰਾਉਣ ਦੀ ਗੱਲ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ ਅਗਲੀ ਵੀਡੀਓ ਦੇ ਵਿੱਚ ਮੈਂ ਇਹਨੂੰ ਪ੍ਰੂਫਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਸੁਣਾਉਂਗਾ ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਫਟ ਪਾਉਣ ਦਾ ਕੰਮ ਸਰਕਾਰ ਤੋਂ ਬਦਲਾ ਲੈਣ ਦਾ ਕੰਮ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਤੇ ਪ੍ਰਧਾਨ ਕਰ ਰਹੇ ਨੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਅਕਾਲੀ ਦਲ ਜਿਹੜਾ ਇਹ ਪੰਜਾਬ ਦਾ ਕੱਟੜ ਦੁਸ਼ਮਣੀ ਨਹੀਂ ਬਲਕਿ ਸੇਕ ਕੌਮ ਦੇ ਪਿੱਛੇ ਦੇ ਵਿੱਚ ਜਿਹੜਾ ਸ਼ਰਾ ਮਾਰਦੇ ਆਏ ਨੇ ਸ਼ੁਰੂ ਤੋਂ ਕਈ ਵਾਰ ਇਹਨਾਂ ਨੇ ਮਾਫੀਆਂ ਮੰਗੀਆਂ ਨਾਮ ਜੱਪ ਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੜਵਾਈਆਂ ਇਹ ਸਾਰਾ ਅਸਰ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਦੱਸਣ ਦੀ ਕੋਈ ਲੋੜ ਨਹੀਂ ਹੈ ਪਰ ਸੁਖਬੀਰ ਸਿੰਘ ਬਾਦਲ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਕਹੀ ਕਹਿੰਦੇ ਜੀ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਆਪਸ ਦੇ ਵਿੱਚ ਭਿੰਨਗੇ ਤੇ ਹੰਸਾ ਹੋਊਗੀ ਔਰੋਗ ਕੀਤੇ ਲੱਗਣਗੇ ਮੁੱਖ ਮੰਤਰੀ ਭਵਨ ਸਿੰਘ ਮਾਨ ਜਾਨੀ ਮੌਜੂਦਾ ਸਰਕਾਰ ਦੇ ਉੱਤੇ ਇਹ ਦੇਖੋ ਇਹਨਾਂ ਦਾ ਉਲਟਾ ਦਿਮਾਗ ਇਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਇਸ ਤਰ੍ਹਾਂ ਵਰਤਦੇ ਹਾਂ ਪਰ ਲੋਕ ਆ ਜਿਹੜੇ ਉਹ ਜਾਣੀ ਜਾਣਦੇ ਉਹ ਇਹਨਾਂ ਨੂੰ ਨਕਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਹਿੰਸਾ ਗਰਾਉਂਡ ਦੀ ਗੱਲ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਮਾੜਾ ਰਵਈਆ ਇਹਨਾਂ ਬਾਦਲਾਂ ਦਾ ਤੇ ਇਹਨਾਂ ਦਲਾਨਾਂ ਦਾ ਯਾਨੀ ਇਹਨੇ ਦਲਾਰਗੀ ਕੀਤੀ ਹੈ ਔਰ ਇਹਨਾਂ ਦੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਡੀਆਈਜੀ ਪੁੱਲਰ ਦਾ ਵੀ ਬਹੁਤ ਗੂੜਾ ਤੇ ਇੱਕ ਕਹਿ ਸਕਦੇ ਇੱਕ ਪੁਰਾਣਾ ਰਿਸ਼ਤਾ ਯਾਨੀ ਡੀਆਈਜੀ ਪੁੱਲਰ ਉਸ ਵਾਰਸ਼ ਹੈ ਜਿਹਦੇ ਕੋਲ ਬਹੁਤ ਵੱਡੇ ਪੱਦਰ ਦੇ ਉੱਤੇ ਬੇਨਾਮੀ ਸੰਪਤੀ ਔਰ ਸੋਨਾ ਪੈਸਾ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਾਜ ਦੇ ਵਿੱਚ ਇਹ ਡੀਆਈਜੀ ਭੋਲਰ ਨੂੰ ਜਿਹੜਾ ਕਿ ਮੂੰਹ ਨੂੰ ਉਹਦੇ ਖੂਨ ਲਾਇਆ ਗਿਆ ਸੀ ਐਸੇ ਕਰਕੇ ਉਹਨੇ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਤੇ ਸੀਬੀਆਈ ਦੇ ਹੱਥੇ ਚੜ ਗਿਆ ਤਾਂ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਉਹ ਇੱਕੋ ਹੀ ਬਾੜੀ ਦੇ ਸਾਰੇ ਬੱਚੇ ਨੇ ਯਾਨੀ ਪੰਜਾਬ ਦੇ ਅੰਦਰ ਇਹਨਾਂ ਨੇ ਬਹੁਤ ਵੱਡੇ ਪੱਧਰ ਉੱਤੇ ਕ੍ਰਾਈਮ ਕੀਤਾ ਐਸੇ ਕਰਕੇ ਦਾ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਆ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਾਡੇ ਰਾਜ ਦੇ ਵਿੱਚ ਤਾਂ ਸੀ ਕਦੇ ਹੀ ਨਹੀਂ ਨਿਕਲਣ ਦੇ। ਤਾਂ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਉਲਟੇ ਫੋਲਟੇ ਬਿਆਨ ਦੇ ਕੇ ਖੁਦ ਜੇਲ੍ਹ ਜਾਣਗੇ। ਤਾਂ ਹੀ ਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ। ਅਕਾਸ਼ ਪਤਾ ਕੋਈ ਆਮ ਆਦਮੀ ਨਹੀਂ ਹੈ ਬਲਕਿ ਇਹਦੇ ਪਿੱਛੇ ਵੱਡੇ ਹੱਥ ਹੈ ਵਕੀਲ ਨੇ ਜਿਸ ਤਰ੍ਹਾਂ ਦੱਸਿਆ ਕਿ ਇੱਕ ਆਮ ਬੰਦਾ ਜਿਹੜਾ ਵੈ ਉਹ ਇਸ ਤਰ੍ਹਾਂ ਡੀਆਈਜੀ ਨੂੰ ਨਹੀਂ ਫੜਾ ਸਕਦਾ ਹੈਗਾ ਖਾਸ ਤੌਰ ਤੇ ਹਾਜ਼ਰ ਡੀਆਈਜੀ ਨੂੰ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ ਜ਼ਿਲ੍ਹਾ ਛੋਟਾ ਨਹੀਂ ਹੁੰਦਾ ਬਹੁਤ ਵੱਡਾ ਹੁੰਦਾ ਔਰ ਪੰਜਾਬ ਦਾ ਡੀਆਈਜੀ ਜਿਹੜਾ ਵੈ ਉਹਨੂੰ ਸੀਬੀਆਈ ਦੇ ਕੋਲੋਂ ਜਾ ਕੇ ਰਿਕਾਰਡਿੰਗ ਦੇਣਾ ਫੜਾਉਣਾ ਇਹ ਕੋਈ ਆਮ ਗੱਲ ਨਹੀਂ ਹੈਗੀ ਬਲਕਿ ਜਿਹੜਾ ਆਕਾਸ਼ ਪੱਤਾ ਹੈ ਉਹਦੇ ਪਿੱਛੇ ਵੱਡੇ ਹੱਥ ਹੈਗੇ ਆ ਇਹ ਆਪ ਵੀ ਆਮ ਨਹੀਂ ਹੈਗਾ ਹਰ ਕੋਈ ਬੰਦਾ ਸੀਬੀਆਈ ਤੇ ਨਹੀਂ ਪਹੁੰਚਦਾ ਤੇ ਨਾ ਹੀ ਸੀਬੀਆਈ ਹਰ ਇੱਕ ਦੀ ਗੱਲ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਗ੍ਰਿਫਤਾਰੀਆਂ ਕਰਦੀ ਹੈਗੀ ਹੈ ਇਹਦੇ ਪਿੱਛੇ ਵੱਡੇ ਹੱਥ ਹੈ ਇਸ ਲਈ ਇਹ ਡਾਇਰੈਕਟ ਜਿਹੜਾ ਚਲਾ ਗਿਆ ਔਰ ਰਾਤੋਂ ਰਾਤ ਜਿਹੜਾ ਵੈ ਜਿਹੜਾ ਕਿ ਆਪ ਡੀਆਈਜੀ ਪੁੱਲਰ ਦੇ ਨਾਲ ਮਿਲਿਆ ਸੀਗਾ ਆ ਹਰ ਮਾਮਲੇ ਦੀ ਨੂੰ ਖਬਰ ਸੀਗੀ ਇਹ ਹੁਣ ਹੀਰੋ ਬਣ ਗਿਆ ਹੈਗਾ ਵੈ ਪ੍ਰਾਈਵੇਟ ਗਾਰਡ ਲੈ ਕੇ ਚੱਲਣ ਵਾਲੇ ਨੂੰ ਹੁਣ ਸਰਕਾਰੀ ਸਿਕਿਉਰਿਟੀ ਮਿਲ ਗਈ ਹੈਗੀ ਵੈ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ ਆ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਧਿਆਨ ਸਾ ਰੱਖੇ ਹਾਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼